ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਸੀਂ ਸਾਨੂੰ ਫੋਨ ਨਾ ਕਰੋ, WhatsApp number ਤੇ ਪੂਰਾ ਬਾਇਓਡਾਟਾ ਸੈਂਡ ਕਰੋ। ਚੈਨਲ ਤੇ ਅੱਜ ਦੀ ਪਹਿਲੀ ਪ੍ਰੋਫਾਈਲ।
ਨਾਮ ਸਿੰਘ, ਲੜਕਾ, ਕੈਨੇਡਾ ਪੀਆਰ ਅਪਲਾਈ, ਜਨਮ ਤਰੀਕ 1994, ਹਾਈਟ 5 ਫੁੱਟ 5 ਇੰਚ, ਕਾਸਟ ਰਵਿਦਾਸੀਏ ਸਿੱਖ, ਏਰੀਆ ਅੰਮ੍ਰਿਤਸਰ, ਪੜ੍ਹਾਈ BTech, CS, PGDCA, on work permit Canada, software engineer America company। ਪਰਿਵਾਰ ਮੈਂਬਰ ਮਾਤਾ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਇੱਕ ਭੈਣ, ਮੈਰਿਡ, ਕੈਨੇਡਾ ਸਿਟੀਜ਼ਨ। ਮੰਗ ਵਧੀਆ ਪਰਿਵਾਰ ਤੋਂ ਸੁੰਦਰ ਲੜਕੀ, ਕੈਨੇਡਾ ਪੀਆਰ, ਬੀਐਸਸੀ ਨਰਸਿੰਗ ਜਾਂ IT ਕੀਤੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 62801 74013, ਦੂਜਾ ਮੋਬਾਈਲ ਨੰਬਰ 9855512202। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ।
ਨਾਮ ਸਿੰਘ, ਲੜਕਾ, ਅਮਰੀਕਾ ਸਿਟੀਜ਼ਨ, ਜਨਮ ਤਰੀਕ 1994, ਹਾਈਟ 5 ਫੁੱਟ 10 ਇੰਚ, ਏਰੀਆ ਅੰਮ੍ਰਿਤਸਰ, ਕਾਸਟ ਜੱਟ ਸਿੱਖ, ਜ਼ਮੀਨ 18 ਏਕੜ, ਕੰਮ ਆਪਣਾ ਬਿਜ਼ਨਸ, ਕੈਲੀਫੋਰਨੀਆ ਵਿੱਚ ਦੋ ਆਪਣੇ ਘਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਮਾਝਾ ਏਰੀਆ ਕੈਲੀਫੋਰਨੀਆ ਵਾਲੇ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ +1 669 264 7345। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਨਾਮ ਸਿੰਘ, ਲੜਕਾ, ਕੈਨੇਡਾ ਪੀਆਰ, ਜਨਮ ਤਰੀਕ 1998, ਹਾਈਟ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਪੜ੍ਹਾਈ ਕੰਪਿਊਟਰ ਇੰਜੀਨੀਅਰ, ਜ਼ਮੀਨ 10 ਏਕੜ, ਏਰੀਆ ਮੋਗਾ, ਨਿਹਾਲ ਸਿੰਘ ਵਾਲਾ। ਪਰਿਵਾਰ ਮੈਂਬਰ ਕੰਮ ਪਿਤਾ ਖੇਤੀਬਾੜੀ, ਮਾਤਾ ਹਾਊਸ ਵਾਈਫ, ਇੱਕ ਭਰਾ ਕੈਨੇਡਾ ਵਰਕ ਪਰਮਿਟ। ਮੰਗ ਖਾਨਦਾਨੀ ਪਰਿਵਾਰ ਤੋਂ ਲੜਕੀ, ਕੈਨੇਡਾ ਪੀਆਰ ਜਾਂ ਵਰਕ ਪਰਮਿਟ ਜਾਂ ਇੰਡੀਆ ਤੋਂ ਬੀਐਸਸੀ ਨਰਸਿੰਗ ਕੀਤੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9872334516, ਦੂਜਾ ਮੋਬਾਈਲ ਨੰਬਰ 88470 77765। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ। ਨਾਮ ਸਿੰਘ, ਲੜਕਾ, ਅਮਰੀਕਾ ਸਿਟੀਜ਼ਨ, ਜਨਮ ਤਰੀਕ 1996, ਕਾਸਟ ਖੱਤਰੀ ਸਿੱਖ, ਪੜ੍ਹਾਈ ਗ੍ਰੈਜੂਏਸ਼ਨ ਅਮਰੀਕਾ। ਪਰਿਵਾਰ ਮੈਂਬਰ ਅਮਰੀਕਾ ਸਿਟੀਜ਼ਨ, ਦੋ ਭੈਣਾਂ ਮੈਰਿਡ, ਆਸਟ੍ਰੇਲੀਆ ਸਿਟੀਜ਼ਨ, ਕੰਮ ਆਪਣਾ ਬਿਜ਼ਨਸ, ਇਟਾਲੀਅਨ ਰੈਸਟੋਰੈਂਟ ਜਰਮਨ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ +1 443 652 7747। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ।
ਨਾਮ ਕੌਰ, ਲੜਕੀ ਇਟਲੀ ਪੀਆਰ, ਜਨਮ ਤਰੀਕ 8/3/1997, ਹਾਈਟ 5 ਫੁੱਟ 6 ਇੰਚ, ਏਰੀਆ ਪਟਿਆਲਾ, ਪੜ੍ਹਾਈ ਕੰਪਲੀਟ ਅਕਾਊਂਟੈਂਟ, ਕਾਸਟ ਠਾਕ ਖੱਤਰੀ, ਪਰਿਵਾਰ ਮੈਂਬਰ ਇੱਕ ਭਰਾ, ਮੈਰਿਡ, ਇਟਲੀ ਸੈਟਲ। ਮੰਗ ਸਰਦਾਰ ਲੜਕਾ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ, ਗੁਰਸਿੱਖ ਪਰਿਵਾਰ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 00393294284636। ਦੂਜਾ ਮੋਬਾਈਲ ਨੰਬਰ ਇੰਡੀਆ ਦਾ 8283088829, 9876536010। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ 13/1/1990, ਹਾਈਟ 5 ਫੁੱਟ 3 ਇੰਚ, ਜਨਮ ਟਾਈਮ 12:30 PM, area Jalandhar, ਪੜ੍ਹਾਈ plus 2 computer hardware and software NTT, caste SC, ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ, ਇੱਕ ਭਰਾ, ਆਪਣਾ ਬਿਜ਼ਨਸ, PNB bank manager. ਮੰਗ ਵਧੀਆ ਪਰਿਵਾਰ ਤੋਂ ਲੜਕੇ ਦੀ ਲੋੜ ਹੈ, ਕਾਸਟ ਐਸਸੀ ਹੀ ਸੰਪਰਕ ਕਰਨ, ਲੜਕਾ ਮੰਗਲੀਕ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9814183556। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ 28/8/1994, ਹਾਈਟ 5 ਫੁੱਟ 4 ਇੰਚ, ਪੜ੍ਹਾਈ BCA, MSc, ITI। ਲੜਕੀ ਹੁਣ ਪਾਰਲਰ ਦਾ ਕੋਰਸ ਕਰ ਰਹੀ, ਏਰੀਆ ਹੁਸ਼ਿਆਰਪੁਰ, ਕਾਸਟ ਐਸਸੀ ਸਿੱਖ, ਪਰਿਵਾਰ ਮੈਂਬਰ ਪਿਤਾ ਆਰਮੀ ਆਫੀਸਰ ਰਿਟਾਇਰਮੈਂਟ, ਮਾਤਾ ਹਾਊਸ ਵਾਈਫ, ਇੱਕ ਭੈਣ ਡਾਕਟਰ ਮੈਰਿਡ, ਇੱਕ ਭਰਾ ਡਾਕਟਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ, ਲੜਕਾ ਐਨਆਰਆਈ ਹੋਵੇ, ਕੈਨੇਡਾ, ਆਸਟ੍ਰੇਲੀਆ, ਅਮਰੀਕਾ ਤੋਂ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 7681992932। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਆਸਟ੍ਰੇਲੀਆ, ਜਨਮ ਤਰੀਕ 18/12/1999, ਹਾਈਟ 5 ਫੁੱਟ 11 ਇੰਚ, ਪੜ੍ਹਾਈ ਬੀਐਸਸੀ ਨਰਸਿੰਗ ਆਸਟ੍ਰੇਲੀਆ ਤੋਂ, ਕੰਮ ਵਰਕ ਪਰਮਿਟ ਆਸਟ੍ਰੇਲੀਆ, ਕਾਸਟ ਰਾਮਗੜ੍ਹੀਏ, ਏਰੀਆ ਅੰਮ੍ਰਿਤਸਰ, ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ ਹਾਊਸ ਵਾਈਫ, ਇੱਕ ਭੈਣ ਵਿਆਹੀ ਇੰਗਲੈਂਡ ਵਰਕ ਪਰਮਿਟ ਤੇ, ਇੱਕ ਭਰਾ ਮੈਰਿਡ ਕੈਨੇਡਾ ਵਰਕ ਪਰਮਿਟ ਤੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਆਸਟ੍ਰੇਲੀਆ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਲੜਕੀ ਦੀ ਹਾਈਟ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ। ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 9876085630। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ 1997, ਹਾਈਟ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਏਰੀਆ ਤਰਨਤਾਰਨ, ਪੜ੍ਹਾਈ BSc nursing, ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕੀ ਕੋਲ ਜ਼ਮੀਨ 6-7 ਕਿੱਲੇ ਹੋਣ। ਲੜਕਾ ਕੈਨੇਡਾ, ਆਸਟ੍ਰੇਲੀਆ, ਅਮਰੀਕਾ PR ਹੋਵੇ। ਏਰੀਆ ਤਰਨਤਾਰਨ ਦੇ ਨੇੜੇ ਵਾਲੇ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 8285971025। ਤੁਸੀਂ WhatsApp number ਤੇ ਤੁਸੀਂ ਆਪਣਾ ਪੂਰਾ ਬਾਇਓਡਾਟਾ ਭੇਜੋ, ਇਹਨਾਂ ਨੂੰ ਵੌਇਸ ਮੈਸੇਜ ਵੀ ਕਰ ਸਕਦੇ ਹੋ। ਨਾਮ ਕੌਰ, ਲੜਕੀ ਕੈਨੇਡਾ PR, ਜਨਮ ਤਰੀਕ 1995, ਹਾਈਟ 5 ਫੁੱਟ 3 ਇੰਚ, ਪੜ੍ਹਾਈ BSc nursing, ਕੰਮ ਨਰਸਿੰਗ RN, ਸਰਕਾਰੀ ਜੌਬ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਏਰੀਆ ਮੋਗਾ। ਮੰਗ ਵਧੀਆ ਪਰਿਵਾਰ ਤੋਂ ਵੈਸ਼ਨੂ ਤੇ ਸੋਹਣਾ ਸੁਨੱਖੇ ਲੜਕੇ ਦੀ ਲੋੜ ਹੈ। ਲੜਕੇ ਦੀ ਪੜ੍ਹਾਈ ਮਾਸਟਰ ਡਿਗਰੀ ਜਾਂ BSc ਹੋਵੇ, ਕੈਨੇਡਾ ਜਾਂ ਅਮਰੀਕਾ ਤੋਂ PR ਹੋਵੇ। ਲੜਕੇ ਕੋਲ ਜ਼ਮੀਨ 20 ਕਿੱਲੇ ਤੋਂ ਘੱਟ ਨਾ ਹੋਵੇ, ਆਪਣਾ ਘਰ ਹੋਵੇ, ਆਪਣਾ ਬਿਜ਼ਨਸ ਵਧੀਆ ਹੋਵੇ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਇਹਨਾਂ ਦਾ ਮੋਬਾਈਲ ਨੰਬਰ +1 437 313 1813, ਇੰਡੀਆ ਦਾ ਨੰਬਰ 98557 63554। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ।
ਸੋਹਣਾ ਸੁਨੱਖਾ ਲੜਕਾ, USA born, ਉਮਰ 35 ਸਾਲ, ਹਾਈਟ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਕੰਮ ਆਪਣਾ ਬਿਜ਼ਨਸ, ਵਧੀਆ ਜੌਬ, ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭੈਣ USA, ਆਪਣਾ ਘਰ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਲੋੜ ਹੈ। ਲੜਕੀ USA born ਜਾਂ USA ਲੰਬੇ ਸਮੇਂ ਤੋਂ ਰਹਿੰਦੇ ਹੋਣ, ਉਹਨਾਂ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ, WhatsApp number +1 559 930 5701। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਲੜਕੀ ਕੈਨੇਡਾ, ਉਮਰ 32 ਸਾਲ, ਹਾਈਟ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਜ਼ਿਲ੍ਹਾ ਮੋਗਾ, ਪੜ੍ਹਾਈ BSc nursing. ਲੜਕੀ ਦਾ 1 ਸਾਲ ਦਾ ਕੈਨੇਡਾ ਟੂਰਿਸਟ ਵੀਜ਼ਾ ਲੱਗਾ ਹੋਇਆ। ਲੜਕੀ ਹੋਮ ਪੰਜਾਬ, ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਇੱਕ ਭਰਾ ਕੈਨੇਡਾ PR, married, ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਲੱਗਾ ਹੋਇਆ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ ਕੈਨੇਡਾ PR ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9814255119। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸਰਦਾਰ ਲੜਕਾ ਕੈਨੇਡਾ, ਜਨਮ ਤਰੀਕ 1992, ਹਾਈਟ 6 ਫੁੱਟ, ਏਰੀਆ ਪਟਿਆਲਾ, ਵਿਕਟੋਰੀਆ, BC Canada, ਪੜ੍ਹਾਈ BTech mechanical, business administration, University Victoria, Canada, work ਵੀਜ਼ੇ ਤੇ, ਜ਼ਮੀਨ 2.5 ਕਿੱਲੇ ਚੰਡੀਗੜ੍ਹ ਰੋਡ ਤੇ, ਕੰਮ ਐਡਮਿਨਿਸਟ੍ਰੇਸ਼ਨ ਬ੍ਰਾਂਚ ਸਕੂਲ ਬੋਰਡ, ਮਾਤਾ ਪਿਤਾ, ਦੋ ਭੈਣਾਂ, ਇੱਕ ਕੈਨੇਡਾ।
ਇੱਕ ਗਵਰਨਮੈਂਟ ਜੌਬ, ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 98725 51937। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸੋਹਣਾ ਸੁਨੱਖਾ ਲੜਕਾ, ਇੰਗਲੈਂਡ ਸਿਟੀਜ਼ਨ, ਜਨਮ ਤਰੀਕ 1997, ਹਾਈਟ 5 ਫੁੱਟ 9 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਕੰਮ ਇੰਗਲੈਂਡ ਵਿੱਚ ਵਧੀਆ ਜੌਬ, ਕਾਸਟ ਜੱਟ ਸਿੱਖ, ਏਰੀਆ ਜਲੰਧਰ। ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭਰਾ, ਸਾਰੇ ਇੰਗਲੈਂਡ ਵਿੱਚ ਸੈਟਲ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ, ਸੋਹਣੀ ਸੁਨੱਖੀ ਘਰੇਲੂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ +44 7863642277। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਸੋਹਣਾ ਸੁਨੱਖਾ ਲੜਕਾ, ਇੰਗਲੈਂਡ ਸਿਟੀਜ਼ਨ, ਉਮਰ 31 ਸਾਲ, ਹਾਈਟ 5 ਫੁੱਟ 9 ਇੰਚ, ਏਰੀਆ ਕਪੂਰਥਲਾ, ਕਾਸਟ ਜੱਟ ਸਿੱਖ, ਪੜ੍ਹਾਈ BSc, ਜ਼ਮੀਨ 12 ਕਿੱਲੇ, ਲੜਕੇ ਦੀ ਵਧੀਆ ਜੌਬ। ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭਰਾ, ਸਾਰੇ ਇੰਗਲੈਂਡ ਵਿੱਚ ਸੈਟਲ ਨੇ। ਸਾਰਾ ਪਰਿਵਾਰ ਅੰਮ੍ਰਿਤਧਾਰੀ। ਮੰਗ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਤੇ ਘਰੇਲੂ ਤੇ ਅੰਮ੍ਰਿਤਧਾਰੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ +44 7986660390। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਨਾਮ ਸਿੰਘ, ਲੜਕਾ ਆਸਟ੍ਰੇਲੀਆ PR, ਜਨਮ ਤਰੀਕ 31/10/1993, ਹਾਈਟ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਏਰੀਆ ਲੁਧਿਆਣਾ, ਪੜ੍ਹਾਈ Advance diploma mechanical engineer, GNE college Ludhiana, Australia ਤੋਂ ਇਹਨਾਂ ਨੇ ਪੜ੍ਹਾਈ ਕੀਤੀ ਹੈ। Advance diploma business, diploma in business management, ਕੰਮ ਟਰੱਕਿੰਗ। ਪਰਿਵਾਰ ਮੈਂਬਰ ਮਾਤਾ ਪਿਤਾ ਆਸਟ੍ਰੇਲੀਆ। ਮੰਗ ਵਧੀਆ ਪਰਿਵਾਰ ਤੋਂ ਸਿੰਪਲ ਤੇ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ। ਇਹਨਾਂ ਦਾ ਮੋਬਾਈਲ ਨੰਬਰ 90569 13773। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 1980, ਇੰਗਲੈਂਡ ਜੰਮਪਲ, ਏਰੀਆ ਹੁਸ਼ਿਆਰਪੁਰ, ਕਾਸਟ ਜੱਟ ਸਿੱਖ, ਗੋਤ ਸਿੱਧੂ, ਕੰਮ ਬੈਂਕ ਮੈਨੇਜਰ, ਲੜਕੇ ਦਾ ਤਲਾਕ ਹੋਇਆ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਅਨਮੈਰਿਡ ਲੜਕੀ ਦੀ ਲੋੜ ਹੈ। ਲੜਕੀ ਦੀ ਉਮਰ 29 ਤੋਂ 34 ਸਾਲ ਦੀ ਹੋਵੇ। ਦੁਆਬਾ ਏਰੀਆ ਅੰਮ੍ਰਿਤਸਰ, ਲੁਧਿਆਣੇ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ +44 7480 3241। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸਿੰਘ, ਜਨਮ ਤਰੀਕ 1992, ਪੜ੍ਹਾਈ ਪਲੱਸ 2, ਕਾਸਟ ਜੱਟ ਸਿੱਖ, ਏਰੀਆ ਗੁਰਦਾਸਪੁਰ, ਜ਼ਮੀਨ 12 ਕਿੱਲੇ, ਇੱਕ ਮਸ਼ੀਨ, ਤਿੰਨ ਟਰੈਕਟਰ, ਕੰਮ ਖੇਤੀਬਾੜੀ। ਪਰਿਵਾਰ ਮੈਂਬਰ ਪਿਤਾ, ਇੱਕ ਭਰਾ ਮੈਰਿਡ, ਇੱਕ ਭੈਣ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 7696074708, ਦੂਜਾ ਮੋਬਾਈਲ ਨੰਬਰ 98775 98399। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ 1993, ਹਾਈਟ 5 ਫੁੱਟ 3 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਕਾਸਟ ਰਵਿਦਾਸੀਏ, ਏਰੀਆ ਫਤਿਹਗੜ੍ਹ ਸਾਹਿਬ। ਲੜਕੀ ਦਾ ਤਲਾਕ ਹੋਇਆ। ਪਰਿਵਾਰ ਮੈਂਬਰ ਇੱਕ ਭਰਾ ਕੈਨੇਡਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ NRI ਹੋਵੇ, ਕਾਸਟ ਰਵਿਦਾਸੀਏ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 8194825642। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਹਨੀ, ਜਨਮ ਤਰੀਕ 18/8/1997, ਕਾਸਟ ਪਿਓਰ ਖੱਤਰੀ, ਸ਼ਹਿਰ ਬੁਢਲਾਡਾ, ਪੜ੍ਹਾਈ ITI, ਕੰਮ ਵੇਰਕਾ। ਪਰਿਵਾਰ ਮੈਂਬਰ ਮਾਤਾ, ਪਿਤਾ, ਦੋ ਛੋਟੀਆਂ ਭੈਣਾਂ, ਮਕਾਨ ਕੋਠੀ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ। ਇਹਨਾਂ ਦਾ ਮੋਬਾਈਲ ਨੰਬਰ 80540 66097। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 12/7/1994, ਹਾਈਟ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਏਰੀਆ ਰੋਪੜ, ਪੜ੍ਹਾਈ MSc IT, PGDCA, BCA, ਕੰਮ ਸੌਫਟਵੇਅਰ ਇੰਜੀਨੀਅਰ ਮੋਹਾਲੀ, ਤਨਖਾਹ 10 ਲੱਖ ਪੈਕੇਜ, ਜ਼ਮੀਨ 2 ਏਕੜ। ਪਰਿਵਾਰ ਮੈਂਬਰ ਪਿਤਾ ਖੇਤੀਬਾੜੀ ਕਰਦੇ, ਮਾਤਾ ਹਾਊਸ ਵਾਈਫ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 7589000177। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 20/7/2001, ਹਾਈਟ 6 ਫੁੱਟ 3 ਇੰਚ, ਏਰੀਆ ਲੁਧਿਆਣਾ, ਕਾਸਟ ਜੱਟ ਸਿੱਖ, ਕੰਮ ਇੰਡੀਗੋ ਏਅਰਲਾਈਨ, ਦਿੱਲੀ ਏਅਰਪੋਰਟ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਦੀ ਹਾਈਟ 5 ਫੁੱਟ 8 ਇੰਚ ਹੋਵੇ, ਲੜਕੀ ਦੀ ਉਮਰ 20 ਤੋਂ 22 ਹੋਵੇ। ਇਹਨਾਂ ਦੀ ਕੋਈ ਮੰਗ ਨਹੀਂ। ਏਰੀਆ ਲੁਧਿਆਣਾ, ਮੋਗਾ, ਅੰਮ੍ਰਿਤਸਰ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ 62836 49670। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 27/11/1985, ਹਾਈਟ 5 ਫੁੱਟ 3 ਇੰਚ, ਏਰੀਆ ਮਲੇਰਕੋਟਲਾ, ਕਾਸਟ ਛੀਂਬਾ ਸਿੱਖ, ਪੜ੍ਹਾਈ MSc physics, BEd, ਕੰਮ ਲੈਕਚਰਰ ਪ੍ਰਾਈਵੇਟ ਸਕੂਲ। ਪਰਿਵਾਰ ਮੈਂਬਰ: ਪਿਤਾ ਗੌਰਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ, ਇੱਕ ਭਰਾ ਮੈਰਿਡ, ਇੱਕ ਭੈਣ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਘਰੇਲੂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9463045175। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਦਿਨੇਸ਼ ਕੁਮਾਰ ਮੰਗਲੀਕ, ਜਨਮ ਤਰੀਕ 12/11/1997, ਕਾਸਟ ਜਨਰਲ, ਧਰਮ ਬਾਹਮਣ, ਪੰਜਾਬੀ, ਏਰੀਆ ਰੋਪੜ, ਪੜ੍ਹਾਈ ਗ੍ਰੈਜੂਏਸ਼ਨ BSc, ਕੰਮ ਕੁਆਲਿਟੀ ਕੰਟਰੋਲ ਅਫਸਰ। ਪਰਿਵਾਰ ਮੈਂਬਰ: ਮਾਤਾ, ਪਿਤਾ, ਇੱਕ ਭਰਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 8288030652। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 14 ਅਪ੍ਰੈਲ 1995, ਹਾਈਟ 6 ਫੁੱਟ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ 2, ਕੰਮ ਡੇਅਰੀ ਫਾਰਮ, ਜ਼ਮੀਨ 5 ਕਿੱਲੇ 2 ਕਰਨਾਲ, ਏਰੀਆ ਬੁਢਲਾਡਾ, ਮਾਨਸਾ। ਪਰਿਵਾਰ ਮੈਂਬਰ: ਦੋ ਭੈਣਾਂ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਘਰੇਲੂ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ। ਇਹਨਾਂ ਦਾ ਮੋਬਾਈਲ ਨੰਬਰ 6284013742। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 1/5/1992, ਹਾਈਟ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਏਰੀਆ ਰੋਪੜ, ਪੜ੍ਹਾਈ ITI mechanical, ਕੰਮ ਗੋਦਰੇਜ ਕੰਪਨੀ ਮੋਹਾਲੀ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ BA, MA, plus 2 ਲੜਕੀ ਦੀ ਲੋੜ ਹੈ। ਜ਼ਮੀਨ 4 ਕਿੱਲੇ, ਇਹਨਾਂ ਦੀ ਕੋਈ ਮੰਗ ਨਹੀਂ। ਇਹਨਾਂ ਦਾ ਮੋਬਾਈਲ ਨੰਬਰ 9592652885। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।